ਕਿ ਪੈਰਾਂ ਥਲੇ ਅੱਗ ਮਚਾ ਦੇਾਂਗੇ ਅੱਗ ਜੇ ਤੁਸੀਂ ਆਪਣੀ ਇਸ ਹਰਕਤ ਤੋਂ ਬਾਜ਼ ਨਾ ਆਏ ਅਸੀਂ ਤੁਹਾਡੇ ਨਾਲ ਵਾਦਾ ਕਰਦੇ ਆਂ ਪੱਤਰਕਾਰ ਸਾਥੀਓ ਅਸੀਂ ਸਾਰੇ ਤੁਹਾਡੇ ਨਾਲ ਅਸੀਂ ਡਟ ਕੇ ਖੜੇ ਆ ਤੁਸੀਂ ਕਿਸੇ ਵੀ ਗਲਤੀ ਤੋਂ ਬਿਨਾਂ ਸੱਚ ਕਹਿਣ ਤੋਂ ਬਿਨਾਂ ਡਰਨਾ ਨਹੀਂ ਮੀਡੀਆ ਦਾ ਰੜਕਣਾ ਬਹੁਤ ਜ਼ਰੂਰੀ ਆ ਤੇ ਮੀਡੀਆ ਨੂੰ ਰੜਕ ਵੀ ਗੱਲ ਕਰਨੀ ਚਾਹੀਦੀ ਹੈ ਜਿਨ੍ਹਾਂ ਨੂੰ ਹਾਕਮਾਂ ਦੀ ਅੱਖ ਅੱਖ ਪਾ ਕੇ ਗੱਲ ਕਰਨੀ ਹੋਣੀ ਹੈ ਉਹਨਾਂ ਦੇਖ ਸਕਦੇ ਨਹੀਂ ਨਾ ਚੁੱਕ ਸਕਦੇ ਨੇ ਨਾ ਉਹਨਾਂ ਦੀ ਜबान ਬਾਹਰ ਹੁੰਦੀ ਹੈ ਨਾ ਉਹ ਜੇਲਾ ਦੇ ਵਿੱਚ ਬੰਦ ਹੁੰਦੀ ਹੈ ਆ ਸਾਰਾ ਲੋਕਾਂ ਦਾ ਹੜ ਉਹਨਾਂ ਦੇ ਨਾਲ ਖੜੇ ਨੇ ਮਾਨ ਸਾਹਿਬ ਤੂੰ 86 ਦਾ ਹੈ ਨਹੀਂ ਤੂੰ ਚੁਟਕਲੇ ਜਾਣਦਾ ਸੀ ਤੈਨੂੰ 86 ਲੋਕਾਂ ਨੇ ਬਣਾਤਾ ਤੈਨੂੰ ਕੁਰਸੀ ਵੀ ਉਹ ਦੇਤੀ ਜਿੰਦੇ ਤੂੰ ਯੋਗ ਨਹੀਂ ਸੀ ਕੰਦ ਤੇ ਲਿਖਾ ਪੜ ਲੈ ਜੇ ਬਾਜ ਨਾ ਆਇਆ ਦਾ ਛੜਕਾਂ ਤੋਂ ਕਾਬਲੇ ਝੱਲੇ ਨਹੀਂ ਜਾਣੇ ਪੰਜਾਬ ਨੇ ਇਸ ਦਿਸ਼ਾ ਨੂੰ ਤੁਰਨਾ ਹੈ ਅੱਜ ਹੜ ਬਾ ਅੰਗੂਠੇ ਬਹਾਦਰ ਲੋਕੋ ਸੋੜਦੇ ਹੋਏ ਆਸ ਕਰਦੇ ਸੀ ਕਿ ਤੁਸੀਂ ਹਰ ਜ਼ਬਰਦਸਤ ਮੂੰਹ ਤੋਂ ਉੜਵਾ ਜਵਾਬ ਦੇਣ ਵਾਸਤੇ ਕਿਵੇਂ ਹਾਕਮਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨਾ ਜਾਣਦੇ ਹੋ ਇਹ ਆਸਾਂ ਸੀ ਤੁਹਾਡੇ ਕੋਲ ਇਹ ਆਸਾਂ ਭਜੀਆਂ ਕਿੱਥੋਂ ਨੇ ਇਹ ਆਸਾਂ ਭਜਾਈਆਂ ਕਿਹਨਾਂ ਨੇ ਇਹਨੂੰ ਜੇ ਜ਼ਿਕਰ ਕਰ ਲਈਏ ਤੇ ਹਾਕਮਾਂ ਦੀਆਂ ਉਹ ਨੀਤੀਆਂ ਜਿਹੜੀਆਂ ਹਰ ਉਹ ਸੱਤ ਸਮੁੰਦਰੋਂ ਪਾਰ ਘੜੀਆਂ ਜਾਂਦੀਆਂ ਨੇ ਨਵੀਆਂ ਤੋਂ ਨਵੀਆਂ ਉਹ ਸਾਡੇ ਲੋਕਾਂ ਦਾ ਕਿਵੇਂ ਘਾੜ ਕਰ ਰਹੀਆਂ ਨੇ ਕਿਵੇਂ ਨੁਕਸਾਨ ਕਰ ਰਹੀਆਂ ਨੇ ਕਿਵੇਂ ਸਾਡੇ ਲੋਕਾਂ ਦੀ ਪ੍ਰਤੀ ਦਿਨ ਆਮਦਨ ਘਟਦੀ ਜਾ ਰਹੀ ਹੈ ਇਹ ਸਾਰੀ ਜਾਣਕਾਰੀ ਸਾਨੂੰ ਇਹਨਾਂ ਸਾਥੀਆਂ ਨੇ ਦਿੱਤੀ ਹੈ ਇਹ ਸਾਰੀ ਜਾਣਕਾਰੀ ਕਿ ਸੰਸਾਰ ਦੇ ਵਿੱਚ ਸਾਮਰਾਜੀ ਮੌਤ ਪਛੜੇ ਮੁਲਕਾਂ ਨੂੰ ਦੱਬ ਕੇ ਕਿਵੇਂ ਰੱਖਦੇ ਆ ਵੇ ਸ਼ਰਮਾਏਦਾਰ ਕਾਰਪੋਰੇਟਾਂ ਦਾ ਪੱਕ ਪੂਰਨ ਵਾਸਤੇ ਮਨਰੇਗਾ ਵਰਗੇ ਕਾਨੂੰਨ ਦੇ ਵਿੱਚ ਸੋਧਾਂ ਕਿਵੇਂ ਕਰਦੇ ਐ ਤੇ ਲੇਬਰ ਚਾਰਪੋਰਟਾਂ ਦੇ ਵਿੱਚ ਕਿਹੜੀਆਂ ਗੱਲਾਂ ਗਲਤ ਨੇ ਕਿਹੜੀਆਂ ਮਜ਼ਦੂਰਾਂ ਦਾ ਘਾਣ ਕਰ ਰਹੀਆਂ ਨੇ ਕਿਹੜੀਆਂ ਲੈਂਡ ਪੂਲਿੰਗ ਪਾਲਸੀ ਦੇਗਾ ਜ਼ਮੀਨਾਂ ਖੋਹਣ ਦੀ ਗੱਲ ਕਰਦੀਆਂ ਨੇ ਸਾਨੂੰ ਇਹਨਾਂ ਸਾਥੀਆਂ ਤੋਂ ਪਤਾ ਲੱਗਦਾ ਹੈ ਇਹੀ ਦੱਸਦੇ ਦੇ ਵੀ ਆ ਕੀ ਕੀ ਜ ਹੈ ਇਹ ਕੀ ਗੱਲ ਹੈ ਦਿੱਲੀ ਇੰਦੂਲਨ ਦੇ ਇੱਥੇ ਬਹੁਤ ਸਾਰੇ ਤੁਸੀਂ ਗੀਤ ਗਾਉਂਦੇ ਹੋ ਪ੍ਰਭੂ ਅਸੀਂ ਇਹ ਸਮਝਦੇ ਹਾਂ ਕਿ ਦਿੱਲੀ ਅੰਦੋਲਨ ਦੇ ਵਿੱਚ ਅਸੀਂ 1 ਸਾਲ ਰਹੇ ਹਾਂ ਨੈਸ਼ਨਲ মিডিਆ ਸਾਡੇ ਪੱਖਾ ਨੈਰੇਟਿਵ ਪੱਖਾ ਨੂੰ ਬਹੁਤ ਛੇਤੀ ਅਜਾਗਰ ਕਰਦਾ ਸੀ ਜੇ ਦਿੱਲੀ ਅੰਦੋਲਨ ਦੀ ਕਾਮਯਾਬੀ ਹੋਈ ਹੈ ਦਿੱਲੀ ਅੰਦੋਲਨ ਦੇ ਵਿੱਚ ਜਨਤਕ ਸਮਰਥਨ ਮਿਲਿਆ ਹੈ ਜੇ ਦਿੱਲੀ ਅੰਦੋਲਨ ਦੇ ਵਿੱਚ ਬਾਹਰ ਬੈਠੇ ਲੋਕਾਂ ਨੇ ਸਾਡਾ ਸਾਥ ਦਿੱਤਾ ਹੈ ਜੇ ਦਿੱਲੀ ਅੰਦੋਲਨ ਦੁਨੀਆ ਦੇ ਵਿੱਚ ਇੱਕ ਇਤਿਹਾਸਕ ਅੰਦੋਲਨ ਬਣਿਆ ਤਾਂ ਇਨ੍ਹਾਂ ਸਾਥੀਆਂ ਦੇ ਯੋਗਦ ਦੇ ਨਾਲ ਬਣਿਆ ਪ੍ਰਭੂ ਹੁਣ ਸਵਾਲ ਇਹ ਹੈ ਕਿ ਪੱਤਰਕਾਰਾਂ ਨੇ ਸਿਰਫ ਇਹਦਾ ਕਿ ਸਵਾਲ ਕੀਤਾ ਵੀ ਤੁਹਾਡਾ ਹੈਲੀਕਾਪਟਰ ਮੁੱਖ ਮੰਤਰੀ ਸਾਹਿਬ ਇਹਨੂੰ ਵਰਤ ਕੌਣ ਰਿਹਾ ਹੈ ਇਹਦਾ ਤੇਲ ਕਿੱਥੋਂ ਪਾਉਂਦੇ ਨੇ ਇਹ ਕਿਹਦਾ ਹੈਲੀਕਾਪਟਰ ਹੈ ਕਿ ਦੀ ਖਾਤਰ ਲੋਕਾਂ ਲਈ ਦਿੱਤਾ ਗਿਆ ਹੈ ਕਿ ਦੀ ਖਾਤਰ ਵਰਤਿਆ ਜਾਂਦਾ ਹੈ ਇੱਕ ਇੰਨੀ ਕੁ ਗੱਲ ਹੀ ਕਹੀ ਸੀ ਗੱਲ ਲੱਗ ਗਈ ਪਰ ਸਰਨ ਭਾਜੀ ਕਹਿੰਦੇ ਹੁੰਦੇ ਵੀ ਗੱਲ ਹੀ ਉਹ ਕੀ ਹੋਈ ਜਿਹੜੀ ਲੱਗੇ ਨਾ ਤੇ ਜੇ ਗੱਲ ਲੱਗਦੀ ਹੈ ਤੇ ਸਾਨੂੰ ਤਾਂ ਮਾਣ ਹੈ ਸਾਥੀਓ ਸੋਨੇ ਤੇ ਪਰਚੇ ਹੋਏ ਨੇ 10 ਬੰਦਿਆਂ ਦੇ ਸੁਨਤਾ ਮਾਨ ਮਸੂਸ ਹੋਣਾ ਚਾਹੀਦਾ ਕਿ ਪੱਤਰਕਾਰ ਦੀ ਕਿਸੇ ਗਲਤ ਗੱਲ ਤੇ ਤੁਸੀਂ ਉਗਰ ਰੱਖੀ ਤੇ ਉਹਨੇ ਤੁਹਾਡੇ ਤੇ ਪਰਚੇ ਕੀਤੇ ਬਈ ਕੌਣ ਜਾਣਦਾ ਸੀ ਸਾਨੂੰ ਦੱਸ ਪੱਤਰਕਾਰ ਨੂੰ ਆ ਗਾਣੇ ਕੀ ਕਹਿੰਦਾ ਜਾਉਂਦੇ ਸਾਨੂੰ ਗਾ ਰਹੇ ਨੇ ਲੋਕਾ ਕਿ ਕਿਸੇ ਨੇ ਪੰਜਾਬ ਦੀ ਆਵਾਜ਼ ਨੂੰ ਬਲੱਡ ਕੀਤਾ ਹੈ ਗਾ ਰਹੇ ਨੇ ਲੋਕਾ ਕਿ ਹਰਿਆਣਾ ਲੋਕ ਮਰ ਰਹੇ ਨੇ ਆਹ ਦੇਖੋ ਆਹ ਡੇਰਾ ਬਾਬਾ ਨਾਨਕ ਦੇ ਲੋਕ ਅਜਨਾਲਾ ਦੇ ਲੋਕ ਡਰ ਡਰ ਦੇ ਲੋਕ ਫਰੋਜ਼ਪੁਰ ਤੇ ਫਾਜ਼ਲਕਾ ਦੇ ਇਲਾਕੇ ਦੇ ਵਿੱਚ ਹੜਾ ਨਾਲ ਮਰ ਰਹੇ ਲੋਕ ਨੇ ਤੇ ਤੇਰਾ ਕੇਂਦਰੀਵਾਲ ਬਾਰ-ਬਾਰ ਲੋਕਾਂ ਦੇ ਵਿੱਚ ਦੂਜੇ ਸਟੇਟਾਂ 'ਚ ਗੁੰਮਦਾ ਫਿਰਦਾ ਹੈ ਕਿ 20000 ਰੁਪਏ ਲੋਕਾਂ ਦੇ ਕਿਸਾਨਾਂ ਦੇ ਖਾਤੇ 'ਚ ਅਸੀਂ ਪਾ ਵੀ ਆਏ ਆ ਜਿਹੜੇ ਅੱਜ ਤੱਕ ਨਹੀਂ ਪਏ ਇਸ ਕਰਕੇ ਜਿਹੜਾ মিডিਆ ਹੈ মিডিਆ ਦਾ ਰੜਕਣਾ ਬਹੁਤ ਜ਼ਰੂਰੀ ਆ ਤੇ মিডিਆ ਨੂੰ ਰੜਕਵੀਂ ਗੱਲ ਕਰਨੀ ਚਾਹੀਦੀ ਹੈ ਤੁਸੀਂ ਕਹਿ ਰਹੇ ਹੋ ਵੀ ਇਹ ਜਮੂਰੀਆ ਦਾ ਦੇਸ਼ ਇਹ ਬਹੁਤ ਵੱਡਾ ਜਮੂਰੀਆ ਦਾ ਲੋਕਰਾਜੀ ਦੇਸ਼ ਹੈ ਇੱਥੇ ਕੋਈ ਵੀ ਆਪਣੀ ਗੱਲ ਕਹਿ ਸਕਦਾ ਹੈ ਪਰ ਤੁਸੀਂ ਜ਼ੁਬਾਨਾਂ ਬੰਦ ਕਰਨ ਦੀ ਗੱਲ ਕਰਦੇ ਹੋ ਤੁਹਾਨੂੰ ਘਰੋਂ ਬਾਹਰ ਨਿਕਲਣਾ ਔਖਾ ਹੋ ਜੂ ਸਾਥੀਓ ਘਰੋਂ ਬਾਹਰ ਨਿਕਲਣਾ ਔਖਾ ਹੋ ਜੂਗਾ ਕਿਉਂਕਿ ਸੋਡੇ 'ਚ ਕੋਈ ਫਰਕ ਨਹੀਂ ਹੈ ਤੁਸੀਂ ਆਮ ਆਦਮੀ ਨਹੀਂ ਇੱਥੇ ਇੱਕ ਸਾਥੀ ਕਹਿ ਕੇ ਗਿਆ ਵੀ ਗਹਾਂ ਨੂੰ ਇਹਨਾਂ ਨੂੰ ਨਕਤੇ ਫੇਰ ਲਿਆਇਓ ਉਹ ਜਿਹੜਾ ਗਾਹਾਂ ਨੂੰ ਲਿਆਉਗੇ ਇਹਨਾਂ ਦਾ ਅਗਲਾ ਸਿਰਾ ਹੋਊਗਾ ਉਹ ਜਿਹੜੇ ਤੂੰ ਪਹਿਲਾਂ ਸੀ ਘੱਟ ਬਈ ਉਹ ਵੀ ਨਹੀਂ ਸੀ ਇਹ ਸਾਰੇ ਦੇ ਸਾਰੇ ਇੱਕੋ ਜਾਤ-ਕੋਤਰੇ ਇਹਨਾਂ ਸਾਰਿਆਂ ਨੇ ਸੱਤ ਸਮੁੰਦਰੋਂ ਪਾਰ ਬੈਠੇ ਲੋਕਾਂ ਨੇ ਨੀਤੀਆਂ ਲਾਗੂ ਕਰਨੀਆਂ ਨੇ ਨਮਿਆ ਆਰਥਿਕ ਨੀਤੀਆਂ ਦੇ ਤਹਿਤ ਕਹੜਾ ਤੇਜ਼ ਕੀਤਾ ਜਾ ਰਿਹਾ ਹੈ ਸਾਰਾ ਜਨਤਕ ਖੇਤਰ ਕਾਰਪੋਰੇਟਾਂ ਦੇ ਹਵਾਲੇ ਹੋ ਗਿਆ ਰੇਲ ਗੱਡੀਆਂ ਕੋਲੇ ਦੇ ਖਾਣਾ ਹਵਾਈ ਅੱਡੇ بندرگاہਾਂ ਇਹਨਾਂ ਨੇ ਕਾਰਪੋਰੇਟ ਦੇ ਹਵਾਲੇ ਕਰਤੀਆਂ ਆ ਸਾਰਾ ਪਬਲਿਕ ਬਿਜਲੀ ਬੋਰਡ ਆ ਵਿਦਿਆ ਸੇ ਸਹੂਲਤਾ ਵਰਗੀਆਂ ਸਾਰਾ ਪਬਲਿਕ ਸੈਕਟਰ ਦੇ ਹਵਾਲੇ ਕਰਕੇ ਆ ਮੰਦਰੀਗਾ ਵਾਲਾ ਤੋਂ ਮੰਦਰੀਗਾ ਖੋਲਿਆ ਮਜ਼ਦੂਰਾਂ ਤੋਂ ਆ ਕੁਝ ਰੋਜ਼ਗਾਰ ਖੋਲਿਆ ਤੇ ਕਿਸਾਨਾਂ ਨੇ ਆ ਜ਼ਮੀਨਾਂ ਖੋਹਣ ਦੀ ਤਿਆਰੀ ਕਈ ਜਾਂਦੇ ਨੇ ਇਹ ਸਾਰਾ ਕਿੱਥੋਂ ਆ ਰਿਹਾ ਹੈ ਇਹ ਕੌਣ ਕਰ ਰਿਹਾ ਹੈ ਇਹ ਸਾਨੂੰ ਸਾਰੇ মিডিਆ ਵਾਲੇ ਸਾਥੀਆਂ ਨੂੰ ਵੀ ਪਤਾ ਲੱਗਦਾ ਹੈ ਉਮਰ ਖਾਲ ਵੀ ਗੱਲ ਕਰਦੇ ਰਹੇ ਤੇ ਉਮਰ ਖਾਲ ਇੱਕ ਵਿਦਿਆਰਥੀ ਹੈ ਮੇਰੇ ਯਾਦ ਹੈ 10 ਦਸੰਬਰ ਨੂੰ ਅਸੀਂ ਆ ਬੁੱਧੀ ਜੀਵਿਆਂ ਦੇ ਦਿਨ ਦੇ ਵਾਅਦੇ ਨਾਲ ਦਿੱਲੀ ਦੇ ਵਿੱਚ ਕਰੇਲੀ ਕੀਤੀ ਮੋਰਚਾ ਇੱਕ ਦਿਨ ਦਾ ਸੀ ਉਹ ਜਦੋਂ ਦਿਨ ਮਨਾ ਰਹੇ ਸੀ ਨੈਸ਼ਨਲ ਮੀਡੀਆ ਸਾਨੂੰ ਕਹਿਣ ਲੱਗਾ ਅਰਬਨ ਨਕਸਲੀਏ ਨੇ ਉਮਰ ਖਾਨ ਦਾ ਡਕਸਰੀਆ ਉਹਦੀ ਮਦਦ ਕਰਦੇ ਨੇ ਇਹ ਖਾਲਸਤਾਨੀਆਂ ਨੇ ਇਹ ਪਾਕਿਸਤਾਨੀਆਂ ਨੇ ਪਤਾ ਨਹੀਂ ਕਿਹੜਾ ਕਿਹੜੇ ਸ਼ਬਦ ਸਾਡੀ ਖਤਰਨਾਕ ਨੇ ਬੋਲੇ ਭਰਾਵੋ ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਇਹਨਾਂ ਨੇ ਕਰਕੇ ਮੀਡੀਆ ਦੀ ਜ਼ਬਾਨਦਲ ਕਰਕੇ ਇਹਨਾਂ ਦਾ ਹੈ ਭਲੇਖਾ ਸ਼ਾਇਦ ਪੰਜ ਛੱਤ ਪੱਤਰਕਾਰਾਂ ਦੇ ਪਰਚੇ ਦਰਜ ਕਰਕੇ ਅੰਦਰ ਕਰ ਦਿਆਗੇ ਤੇ ਇੱਥੇ ਕੋਈ মিডিਆ ਵਾਲਾ ਨਹੀਂ ਬੋਲੂਗਾ ਇਹ ਤਾਂ ਠੀਕ ਹੈ ਪ੍ਰਭੂ ਦਾਗ ਦੇ ਨਾਲ ਤਾਂ ਅੱਜ ਤੱਕ মিডিਆ ਵਾਲੇ ਕਦੇ ਚੁੱਪ ਹੋਏ ਨਹੀਂ ਦੂਜਾ ਦਾ ਸੋਡਾ ਚੱਲਦਾ ਉਹ ਤੁਸੀਂ ਚਲਾ ਕੇ ਦੇਖਿਆ ਉਹ ਇੱਕ ਬਹੁਤ ਥੋੜਾ ਹਿੱਸਾ ਹੈ ਜਿਹਦੇ ਤੇ ਤੁਸੀਂ ਉਹ ਦਾਹ ਚਲਾਤਾ ਉਹ ਪੈਸੇ ਦਾ ਦਾਹ ਸੋਡਾ ਚੱਲਦਾ ਤੁਸੀਂ ਖੀਤੋ ਵਿਰੋਧ ਕਰ ਦਿਓ মিডিਆ ਦੀ ਉਹ মিডিਆ ਨੂੰ ਤੁਸੀਂ ਖਰੀਦ ਲੈਨੇ ਹੋ ਉਹ ਚੁੱਪ ਕਰ ਜਾਂਦਾ ਛੋਟੀ ਭਾਸ਼ਾ ਬੋਲਦਾ ਬਹੁਤਾ ਛੋਟੇ ਖਰਾਬ ਨਹੀਂ ਬੋਲਦਾ ਪਰ ਜਿਨ੍ਹਾਂ ਦੀ ਗੈਰਤ ਜਿਉਂਦੀ ਹੈ ਜਿਨ੍ਹਾਂ ਨੂੰ ਹਾਕਮਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੁੰਦੀ ਹੈ ਉਹਨਾਂ ਡਿੱਗ ਸਕਦੇ ਨਹੀਂ ਨਾ ਚੁੱਕ ਸਕਦੇ ਨੇ ਨਾ ਉਹਦੀ ਜ਼ੁਬਾਨ ਬਾਹਰ ਹੁੰਦੀ ਹੈ ਨਾ ਛੋਟੇ ਜੇਲ੍ਹਾਂ ਦੇ ਵਿੱਚ ਬੰਦ ਹੁੰਦੀ ਹੈ ਆ ਸਾਰਾ ਲੋਕਾਂ ਦਾ ਹੜ ਉਹਨਾਂ ਦੇ ਨਾਲ ਖੜਾ ਹੈ ਤੁਹਾਡਾ ਭੜੇਖਾ ਦੂਰ ਕਰ ਦਿਆਂਗੇ ਪੈਰਾਂ ਥੱਲੇ ਅੱਗ ਮਚਾ ਦੇਾਂਗੇ ਅੱਗ ਜੇ ਤੁਸੀਂ ਆਪਣੀ ਇਸ ਹਰਕਤਾਂ ਤੋਂ ਬਾਜ਼ ਨਾ ਆਏ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪੱਤਰਕਾਰ ਸਾਥੀਓ ਅਸੀਂ ਸਾਰੇ ਸੋਡੇ ਨਾਲ ਅਸੀਂ ਡਟ ਕੇ ਖੜੇ ਆ ਤੁਸੀਂ ਕਿਸੇ ਵੀ ਗਲਤੀ ਤੇ ਬਿਨ ਬਿਨ ਸੱਚ ਕਹਿਣ ਤੋਂ ਬਿਨਾਂ ਡਰਨਾ ਨਹੀਂ ਆ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦੀ ਕਾਰਵਾਈ ਤੇ ਪਾਈ ਹੋਈ ਰਵਾਇਦਾ ਹੈ ਕਿ ਜਦੋਂ ਵੀ ਕਿਸੇ ਇੱਕ ਸਾਥੀ ਤੇ ਕਿਸੇ ਕਿਸਾਨਤਾ ਤੇ ਕਿਸੇ ਇੱਕ ਜਥੇਬੰਦੀ ਤੇ ਕਿਸੇ ਇੱਕ ਆਦਾਰੇ ਦੇ ਉੱਤੇ ਫਾਕਮਾ ਦਾ ਟੈਕ ਹੁੰਦਾ ਅਸੀਂ ਸਿਰ ਜੋੜ ਕੇ ਸਾਰੇ ਇਕੱਠੇ ਹੋ ਕੇ ਸੋਡੇ ਐ ਹਮ ਹਮ ਆ ਕੇ ਆਉਂਦੇ ਆ ਅੱਜ ਸਾਡੀ ਸੂਚਕ ਮੋਰਤਾ ਪੰਜਾਬ ਦੀ ਮੀਟਿੰਗ ਰੱਖੀ ਹੋਈ ਸੀ ਬਹੁਤ ਅਮਰਜੈਂਸੀ ਮੀਟਿੰਗ ਉਹ ਅਸੀਂ ਕੈਨਸਲ ਕਰਕੇ ਆਏ ਆ ਤੇ ਉਹ ਕਰਕੇ ਜੋਰ ਨਾਲ ਆਏ ਆ ਤੇ ਅੱਗੇ ਵੀ ਜਿਹੜੀ ਕਾਲ ਦਿਓਗੇ ਥੋੜਾ ਜਿਹਾ ਸੰਭਲ ਕੇ ਵੀ ਆਹ ਭਾਈ ਜਗਾ ਜੁਗਾ ਥੋੜੀ ਜੈਗੀ ਛੋਟੀ ਆਹ ਦੇਖ ਲਓ ਕਿਤੇ ਬੰਦੇ ਬੈਠਣ ਬੂਠਣ ਨੂੰ ਥਾਂ ਨਹੀਂ ਹੈ ਥੋੜਾ ਜਿਹਾ ਭਾਈ ਸਾਹਿਬ ਕੋਈ ਵੱਡਾ ਚੋੜਾ ਥਾਂ ਚੁਣ ਲਿਆ ਕਰੋ ਜੇ ਤੁਸੀਂ ਆਏ ਪੱਤਰਕਾਰਾਂ ਵਾਸਤੇ ਕੱਟ ਕਰਨਾ ਤਾਂ ਬਰਨਾਲੇ ਦੀ ਮੰਡੀ ਛੁੱਟ ਕੇ ਦੇਖੋ ਇੱਕ ਦਿਨ ਉੱਥੇ ਕਰਕੇ ਦੇਖੋ ਕੱਟ ਉੱਥੇ ਦਿਖੂਗਾ ਨਾ ਸੋਦੋ ਅੰਕੜੇ ਨਹੀਂ ਲੱਗਣੇ ਵੀ ਸੈਂਕੜੇ ਨੇ ਹਜ਼ਾਰ ਨੇ ਲੱਖ ਨੇ ਕਿੰਨੇ ਨੇ ਬਹੁਤ ਸਾਰੇ ਦੱਜ ਵੀ ਕਹੀ ਜਾਂਦੇ ਨੇ ਲੱਖਾਂ ਦਾ ਇਕੱਠਾ ਤੂੰ ਤਾਂ ਇਕੱਠ ਲੁਕ ਗਿਆ ਤੁਸੀਂ ਜਗ੍ਹਾ ਨਹੀਂ ਦੇ ਸਕੇ ਜਾਂ ਦੋਨੇ ਸੜਕਾਂ ਰੋਕ ਲੈਣੇ ਅਛਿਆ ਇਸ ਕਰਕੇ ਜੋ ਕੀਤਾ ਤੁਸੀਂ ਠੀਕ ਕੀਤਾ ਪਰ ਅਸੀਂ ਹਾਕਮਾਂ ਨੂੰ ਇੱਕ ਗੱਲ ਅਰਾਸਤ ਦੇ ਚਿਹਰੇ ਚ ਕਹਿਣਾ ਚਾਹਦੇ ਆ ਕਿ ਕੰਧ ਤੇ ਲਿਖਿਆ ਪੜ ਲਓ ਪ੍ਰਭੂ ਮਾ ਸਾ ਤੂੰ ਸ਼ਾਸਤੀ ਤਾਂ ਹੈ ਨਹੀਂ ਤੂੰ ਚੁਟਕਲੇ ਜਾਣਦਾ ਸੀ ਤੈਨੂੰ 80 ਲੋਕਾਂ ਨੇ ਬਣਾਤਾ ਤੈਨੂੰ ਕੁਰਸੀ ਵੀ ਉਹ ਦੇਤੀ ਜਿੰਦੇ ਤੂੰ ਯੋਗ ਦੇ ਸੀ ਤੇ ਤੇਰੇ ਦਾ ਸੀ ਬਿਆਨਾਂ ਨੂੰ ਦੇਖਿਆ ਕਿ মিডিਆ ਚੌਥਾ ਥੰਮ ਹੈ মিডিਆ ਤੋਂ ਬਿਨਾਂ ਲੋਕ ਜਿਉ ਨਹੀਂ ਸਕਦੇ মিডিਆ ਤੋਂ ਬਿਨਾਂ ਹਾਕਮ ਠੀਕ ਚੱਲ ਨਹੀਂ ਸਕਦੇ ਤੇ ਉਹੀ মিডিਏ ਨੂੰ ਅੱਜ ਤੂੰ ਜੇਲਾ ਚ ਡੱਕਣ ਦੀ ਤਿਆਰੀ ਕਰ ਰਿਹਾ ਹੈ ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਕੰਨ ਤੇ ਲਿਖਾ ਪੜ ਲੈ ਜੇ ਬਾਜਨਾ ਆਇਆ ਤਾਂ ਸੜਕਾਂ ਤੋਂ ਕਾਫਲੇ ਝੱਲੇ ਨਹੀਂ ਜਾਣੇ ਪੰਜਾਬ ਨੇ ਇਸ ਦਿਸ਼ਾ ਨੂੰ ਤੁਰਨਾ ਤੇ ਪੂਰਾ ਪੰਜਾਬ ਮੀਡੀਆ ਦੀ ਪਿੱਠ ਤੇ ਹੈ ਕਿਉਂਕਿ ਮੀਡੀਆ ਸਾਡੀ ਜਿੰਦ ਹੈ ਮੀਡੀਆ ਸਾਡੀ ਜਾਨ ਹੈ ਮੀਡੀਆ ਸਾਡੀ ਆਵਾਜ਼ ਹੈ ਅਸੀਂ ਮੀਡੀਆ ਤੋਂ ਬਿਨਾਂ ਅੰਦੋਲਨ ਨੂੰ ਗਾਹ ਨਹੀਂ ਤੋਰ ਸਕਦੇ ਇਸ ਦਾਅਵੇ ਨਾਲ ਕਿ ਅਸੀਂ ਇਹਨਾਂ ਦੀ ਆਜ਼ਾਦੀ ਨੂੰ ਆਂਚ ਨਹੀਂ ਔੜ ਦੇਵਾਂਗੇ ਕਿਉਂਕਿ ਇਹਨਾਂ ਦੀ ਆਜ਼ਾਦੀ ਦੇ ਵਿੱਚ ਸਾਡੀ ਆਜ਼ਾਦੀ ਪਈ ਹੈ ਤੁਹਾਡਾ ਬਹੁਤ-ਬਹੁਤ ਧੰਨਵਾਦ